ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰਵਾਉਂਦੇ ਆ। ਤੇ ਬਾਈ ਆਏ ਸੀਗੇ ਆਪਣੇ, ਕਿੱਥੋਂ ਆਏ ਆ ਤੇ ਕੀ ਇਹਨਾਂ ਨੇ ਆਪਾਂ ਤੋਂ ਲਿਆ, ਵਿਜ਼ਿਟ ਕੀਤਾ ਤੇ ਕਰਵਾਉਂਦੇ ਆ ਗੱਲਬਾਤ। ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਥੋੜਾ ਉੱਚੀ ਬੋਲੋ।
ਮੇਰਾ ਪਿੰਡ ਵੀਰੇ ਚਾਂਗਲੀ ਹੈਗਾ।
ਹਾਂਜੀ।
ਇੱਥੇ ਲਾਗੇ ਹੀ ਪੈ ਜਾਂਦਾ ਮਾਨਕੀ ਦੇ।
ਹਾਂਜੀ।
ਤੇ ਆਪਾਂ ਵੀਰੇ ਪੈਂਚਰ ਲਵਾਏ ਸੀ, Giant ਦਾ ਸਾਈਕਲ ਸੀ ਮੇਰੇ ਕੋਲ।
ਹਾਂਜੀ।
ਤੇ ਨਹੀਂ ਕਿਤੇ ਦੂਰ ਜਾਣਾ ਪੈਂਦਾ ਸੀ, ਚਲੋ ਮਾਨਕੀ ਵਾਲੇ ਵੀਰੇ ਨੇ ਆਪਣਾ ਨੇੜੇ ਹੀ ਕੰਮ ਸਾਰਤਾ।
ਹਾਂਜੀ ਵੀਰੇ।
ਤੇ ਵੀਰੇ ਕੋਲ ਅਸੈਸਰੀ ਪਈ ਸੀ, ਹੈਲਮਟ ਲੈ ਕੇ ਗਏ ਆਂਗੇ।
ਠੀਕ ਹੈ ਵੀਰੇ।
ਤੇ ਇੱਕ ਟੀ-ਸ਼ਰਟ ਲੈ ਕੇ ਗਏ ਆਂਗੇ ਡਰਾਈ ਫਿੱਟ।
ਹਾਂਜੀ ਹਾਂਜੀ ਵੀਰੇ।
ਤੇ ਵੀਰਾਂ ਨੂੰ ਬੇਨਤੀ ਹੈ ਵੀ ਜੋ ਵੀ ਕੋਈ ਸਮਾਨ ਲੈਣਾ ਗਾ ਤਾਂ ਵੀਰੇ ਕੋਲ ਆਓਗੇ।
ਠੀਕ ਹੈ ਵੀਰੇ।
ਤਾਂ ਤੁਸੀਂ ਆਪਣਾ ਰਿਪੇਅਰ ਵਗੈਰਾ ਵੀ ਕਰਾ ਸਕਦੇ ਹੋ ਸਾਈਕਲ ਦੀ।
ਹਾਂਜੀ ਹਾਂਜੀ ਵੀਰੇ। ਨਹੀਂ ਤਾਂ ਤੁਸੀਂ ਜਿਵੇਂ ਮੰਨ ਲਓ ਹੁਣ ਤੁਸੀਂ ਪੈਂਚਰ ਲਵਾਉਣ ਜਾਣਾ ਸੀ ਤਾਂ ਕਿੱਥੇ ਜਾਣਾ ਪੈਂਦਾ ਜੀ?
ਨਹੀਂ, ਮੈਂ ਵੀਰੇ ਬਰਨਾਲੇ ਜਾਂਦਾ।
ਕਿੰਨਾ ਪੈ ਜਾਂਦਾ ਜੀ ਤੁਹਾਨੂੰ ਬਰਨਾਲਾ?
ਬਰਨਾਲਾ ਮੈਨੂੰ ਪੈ ਜਾਂਦਾ 30 ਕੁ ਕਿਲੋਮੀਟਰ ਪੈ ਜਾਂਦਾ ਵੀਰੇ।
30 ਕਿਲੋਮੀਟਰ ਪੈ ਜਾਂਦਾ ਹੈ ਨਾ ਜੀ। ਮਾਨਕੀ ਬਾਈ ਤੁਹਾਨੂੰ ਫਿਰ ਕਿੰਨਾ ਪੈ ਗਿਆ?
ਮਾਨਕੀ ਐਂ ਸਮਝ ਲਓ ਤੁਸੀਂ ਵੀਰੇ 10 ਕੁ ਕਿਲੋਮੀਟਰ ਪੈ ਗਿਆ ਆਪਾਂ ਨੂੰ। 10 ਜਾਂ 12 ਬਸ।
ਠੀਕ ਆ, ਠੀਕ ਆ ਬਾਈ। ਤੇ Giant ਦਾ ਤੁਹਾਡੇ ਕੋਲ ਸਾਈਕਲ ਆ ਨਾ?
ਹਾਂਜੀ ਹਾਂਜੀ ਵੀਰੇ।
ਠੀਕ ਆ ਬਾਈ, ਠੀਕ ਆ। ਤੇ ਕਿਵੇਂ ਵੀ ਵਧੀਆ ਲੱਗਿਆ ਬਾਈ ਆਪਣਾ?
ਨਾ ਵੀਰੇ, ਪੂਰਾ ਵਧੀਆ ਲੱਗਿਆ, ਇੱਕ ਨੰਬਰ ਕੰਮ ਆ ਗਿਆ ਵੀਰੇ, ਓਕੇ ਹੈਗਾ।
ਠੀਕ ਆ, ਠੀਕ ਆ ਬਾਈ। ਤੇ ਬਾਈ ਉਹਨਾਂ ਨੇ
ਹੋਰ ਵੀ ਅਸੈਸਰੀ ਤੁਹਾਡੇ ਕੋਲੋਂ ਲੈ ਕੇ ਜਾਣੀ ਆ ਵੀਰੇ।
ਠੀਕ ਆ ਵੀਰੇ।
ਬਸ ਉਹੀ ਤੁਸੀਂ।
ਤੇ ਬਾਈ ਉਹਨਾਂ ਨੂੰ ਕੈਰੀਅਰ ਵਗੈਰਾ ਲਾ ਕੇ ਦੇਣਾ Giant ਸਾਈਕਲ ਦੇ। ਤੇ ਬਾਈ ਨੂੰ ਦਿੱਤਾ ਆਪਾਂ ਐਮ ਸਾਈਜ਼ ਦੇ ਵਿੱਚ ਰੌਕ ਰਾਈਡਰ ਦਾ ਆਪਣੇ ਹੈਲਮਟ ਤੇ ਟੀ-ਸ਼ਰਟ ਲਈ ਆ ਬਾਈ ਨੇ ਡਰਾਈ ਫਿੱਟ ਵਾਲੀ। ਤੇ ਬਾਈ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਪਲੇਟਫਾਰਮ ਤੇ ਪਹੁੰਚਣ ਲਈ Akaal Old Cycle ਤੇ।
ਠੀਕ ਹੈ ਵੀਰੇ। ਠੀਕ ਹੈ।
ਤੇ ਸ਼ੇਅਰ ਜ਼ਰੂਰ ਕਰਿਓ ਤੇ ਕੋਈ ਹੋਰ ਵੀਰ ਹੁੰਦੇ ਆ ਸਾਈਕਲ ਲੈਣ ਵਾਲੇ ਤਾਂ ਉਹਨਾਂ ਨੂੰ ਵੀ ਜ਼ਰੂਰ ਦੱਸਿਓ, ਹਨਾ।
ਠੀਕ ਹੈ ਬਾਈ।
ਤੇ ਠੀਕ ਆ ਬਾਈ, ਜੁੜੇ ਰਹੋ ਸਾਈਕਲ ਲੈਣਾ। ਠੀਕ ਹੈ ਜੀ। ਅਗਲੀ ਤੋਂ ਆਪਣੇ ਕੋਲ ਪੈਂਚਰ ਲਗਵਾਉਣ ਆਏ ਸੀ Giant ਸਾਈਕਲ ਦਾ। ਮੇਨ ਮਕਸਦ ਉਹੀ ਸੀਗਾ ਵੀ ਜਦੋਂ ਆਪਾਂ ਬਾਈ ਨੂੰ ਟਾਇਰ ਲੀਵਰ ਵਗੈਰਾ ਦਿਖਾਏ ਨਾ ਵੀ ਆਪਾਂ ਲੋਹੇ ਦੇ ਹੁੰਦੇ ਆ ਉੱਦਾਂ ਟਾਇਰ ਲੀਵਰ, ਉਹ ਰਿਮ ਦੇ ਵਿੱਚ ਲਾ ਕੇ ਨਹੀਂ ਰੰਗ ਲਾ ਦਿੰਦੇ ਹੁੰਦੇ ਆ। ਜਿਹੜੇ ਆ ਪਲਾਸਟਿਕ ਦੇ ਟਾਇਰ ਲੀਵਰ ਇਹ ਸਪੈਸ਼ਲ ਜ਼ਿਆਦਾ ਮਹਿੰਗੇ ਸਾਈਕਲਾਂ ਲਈ ਆਉਂਦੇ ਆ। ਤੇ ਟਰੈਕ ਹੋ ਗਿਆ, Giant ਹੋ ਗਿਆ, ਸਕਾਟ ਹੋ ਗਿਆ, ਬਰਗਾਮੋਟ ਹੋ ਗਿਆ, ਉਹਨਾਂ ਦੇ ਰਿਮ ਵਗੈਰਾ ਖੋਲ੍ਹਣ ਲਈ, ਪੈਂਚਰ ਲਾਉਣ ਲਈ ਇਹ ਟਾਇਰ ਲੀਵਰ ਆਉਂਦੇ ਆ ਪਲਾਸਟਿਕ ਦੇ। ਤੇ ਤਾਂ ਕਰਕੇ ਬਾਈ ਆਪਣੇ ਕੋਲੋਂ ਸਪੈਸ਼ਲ ਇੱਥੇ ਪੈਂਚਰ ਲਗਵਾਉਣ ਆਏ ਸੀ। ਤੇ ਬਾਕੀ ਬਾਈ ਹੈਲਮਟ ਲੈ ਕੇ ਗਏ ਆ, ਜੋ ਅਸੈਸਰੀ ਚਲੋ ਮਾੜੀ ਮੋਟੀ ਦਿੱਤੀ ਹੈ ਨਾ। ਤੇ ਆਹ ਪੈਂਚਰ ਹੁੰਦੇ ਆ, ਛੋਟਾ ਵੱਡਾ ਹੈ ਨਾ, ਉਦੋਂ ਵੱਡਾ, ਤੇ ਅਲੱਗ-ਅਲੱਗ ਪੈਂਚਰ ਹੁੰਦੇ ਆ। ਤੇ ਇਹੀ ਟਾਇਰ ਲੀਵਰ ਆਪਣੇ ਕੋਲ ਪਲਾਸਟਿਕ ਦੇ ਹੋਣ ਕਰਕੇ ਹੀ ਬਾਈ ਆਏ ਸੀ, ਪਹੁੰਚੇ ਸੀ ਆਪਣੇ ਕੋਲੇ। ਤੇ Akaal Old Cycle ਨਾਲ ਜੋ ਜੁੜੇ ਆ, ਬਹੁਤ ਬਹੁਤ ਧੰਨਵਾਦ। ਤੇ ਆਉਣ ਵਾਲੇ ਦਿਨਾਂ 'ਚ ਕੁਛ ਨਵਾਂ ਕਰਨ ਜਾ ਰਹੇ ਹਾਂ ਆਪਾਂ, ਉਹ ਜਲਦੀ ਤੁਹਾਨੂੰ ਆਪਾਂ ਵੀਡੀਓ ਜਾਂ ਆਪਾਂ ਸਟੋਰੀ ਵਗੈਰਾ ਪਾ ਕੇ ਤੁਹਾਨੂੰ ਦੱਸਾਂਗੇ। ਤੇ ਬਹੁਤ ਵੱਡੀ ਵਧੀਆ ਖਾਸ ਗੱਲ ਆ ਹਰ ਇੱਕ ਵੀਰਾਂ ਦੇ ਫਾਇਦੇ ਲਈ। ਤੇ ਸੋਚਿਓ ਜ਼ਰੂਰ ਉਹ ਗੱਲ ਬਾਰੇ, ਤੁਹਾਨੂੰ ਦੱਸਾਂਗੇ ਤੇ ਉਹਦੇ ਬਾਰੇ ਸੋਚਿਓ ਜ਼ਰੂਰ। ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਓਕੇ ਜੀ।